ਰਿਕੁਐਸਟ ਹੀ ਹੈ ਡਾਕਟਰ ਸਾਹਿਬ, ਮੈਂ ਤੁਹਾਡੇ ਪੈਰੀਂ ਹੱਥ ਲਾਉਣਾ ਜੀ ਡਾਕਟਰ ਸਾਹਿਬ।
ਨਹੀਂ ਸਰ, ਫਿਰ ਕੋਈ ਗੱਲ ਨਹੀਂ, ਫਿਰ ਕੀ। ਉਹ ਨਹੀਂ ਨਹੀਂ, ਪੈਰੀ ਹੱਥ ਲਾਉਣ ਦੀ ਲੋੜ ਨਹੀਂ।
ਡਾਕਟਰ ਸਾਹਿਬ, ਚਾਰ ਘੰਟੇ ਰੁਕ ਜਾਓ, ਇਹਦੇ ਨਾਲ ਦੋ ਚਾਰ ਘੰਟੇ ਬਤੀਤ ਕਰ ਲਓ।
ਉਹ ਉਹ ਨਹੀਂ ਨਹੀਂ, ਉਹ ਨਹੀਂ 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 ਨਹੀਂ, ਉਹ ਤਾਂ ਗੱਲ ਠੀਕ
ਬਹੁਤ ਔਖਾ ਲੱਭਿਆ ਤੁਹਾਨੂੰ ਅਸੀਂ, ਤੁਹਾਨੂੰ ਪਤਾ ਸੀ ਪਿਛਲੇ ਤਿੰਨ ਸਾਲਾਂ ਤੋਂ ਲੱਭ ਰਹੇ ਹਾਂ ਤੁਹਾਨੂੰ, ਤਿੰਨ ਸਾਲਾਂ ਤੋਂ ਡਾਕਟਰ ਸਾਹਿਬ,
ਨਹੀਂ, ਕੋਈ ਕੋਈ ਗੱਲ ਨਹੀਂ।
ਚਲੋ ਅੱਧਾ ਘੰਟਾ ਬੈਠ ਜਾਓ।
ਨਹੀਂ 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 ਮੈਡਮ, ਇੱਦਾਂ ਨਾ ਕਰੋ।
ਪਿਛਲੇ ਤਿੰਨ ਸਾਲਾਂ ਤੋਂ ਡਾਕਟਰ ਸਾਹਿਬ।
ਮੈਂ ਤਾਂ ਮੈਂ ਉਦੋਂ ਵੀ ਤੁਹਾਨੂੰ ਮੈਂ ਕਿਹਾ ਸੀ ਕਿ ਮੈਨੂੰ ਬੰਨ ਬੰਨਿਓ ਨਾ, ਮੈਨੂੰ ਪਤਾ ਸੀ ਇਹ ਸਾਰੀਆਂ ਗੱਲਾਂ ਹੋਣੀਆਂ।
ਡਾਕਟਰ ਸਾਹਿਬ ਡਾਕਟਰ ਸਾਹਿਬ ਤਿੰਨ ਤਿੰਨ ਸਾਲ ਲੱਗੇ ਸਾਨੂੰ ਤੁਹਾਡੇ ਤੱਕ, ਸਾਨੂੰ ਤਿੰਨ ਸਾਲ ਲੱਗੇ ਸਰ ਤੁਹਾਡੇ ਤੱਕ ਪਹੁੰਚਣ ਨੂੰ, ਤਿੰਨ ਸਾਲ।
ਹਾਂ, ਕਿਉਂਕਿ ਮੈਂ ਨਵਾਂ ਨਹੀਂ ਹੈਗਾ। ਪਲੀਜ਼ ਇਹ ਲੈ ਲਓ। ਨਹੀਂ, ਕੋਈ ਬਾਤ ਨਹੀਂ, ਠੀਕ ਹੈ, ਆਇਓ ਅਸੀਂ ਚਲੀਏ।
ਬਹੁਤ ਔਖਾ ਤੁਹਾਡੇ ਨਾਲ ਸੰਪਰਕ ਬਣਿਆ। ਕੱਲ ਰਾਤ ਦੇਖੋ ਤੁਹਾਡੇ ਕੋਲੇ ਕਿੰਨੇ ਵਜੇ ਗਏ ਮਾਂ ਤੁਸੀਂ ਇਹਨਾਂ ਕੋਲੇ?
ਸੱਤ ਵਜੇ ਗਏ ਆ, ਨੌ ਵਜੇ ਆਏ ਆ।
ਸਭ ਹਾਂ।
ਦੇਖੋ ਰਾਤ ਦੇ ਟਾਈਮ ਮੀਂਹ ਪੈ ਰਿਹਾ ਸੀ ਹਨਾ, ਇਹ ਤੁਹਾਡੇ ਕੋਲੇ ਗਏ। ਜਦੋਂ ਹੀ ਸਾਨੂੰ ਤੁਹਾਡਾ ਐਡਰੈਸ ਪਤਾ ਲੱਗਿਆ ਤੁਰੰਤ ਹੀ ਘਰੇ ਗਏ।
ਚਲੋ ਜੇ ਇਹ ਗਏ ਨੇ, ਜੇ ਤੋਂ ਗਏ ਨੇ ਫਿਰ ਤਾਂ ਹੀ ਮੈਂ ਆ ਗਿਆ।
ਹਾਂ, ਪਰ ਉੱਥੇ ਵੀ ਤੁਸੀਂ ਡਰਾਈ ਕੀਤਾ ਵੀ ਮੈਂ ਡਾਕਟਰ ਦਿਨੇਸ਼ਦੀਪ ਨਹੀਂ ਹੈਗਾ, ਮੈਂ ਸਵੀਟੀ ਨਹੀਂ ਹੈਗਾ।
ਦੇਖੋ ਸਾਡੇ ਵਿੱਚ ਨਾ ਬਹੁਤ ਜ਼ਿਆਦਾ ਉਹ ਪਈਆਂ ਹੋਈਆਂ, ਮਤਲਬ ਜਿਹੜੀਆਂ ਹੈਗੀਆਂ ਉਹ ਨਫ਼ਰਤ ਜੀ, ਤੇ ਉਹ ਉਹ ਹਟ ਉਹ ਹਟ ਨਹੀਂ ਸਕਦੀ, ਉਹ ਹਟ ਨਹੀਂ ਸਕਦੀ।
ਹੁਣ ਕੱਟ ਦੋ ਜੀ ਸਰ, ਕੱਢ ਦੋ ਹੁਣ ਨਫ਼ਰਤ ਸਰ, ਕੱਢ ਦੋ ਸਰ, ਸਾਡੇ ਕਹਿਣ ਤੇ ਰਿਕੁਐਸਟ ਹੀ ਹੈ ਸਰ, ਕੱਢ ਦੋ ਨਫ਼ਰਤ ਹੁਣ।
ਨਹੀਂ ਨਹੀਂ, ਪਲੀਜ਼ ਐਦਾਂ ਨਾ ਕਰੋ।
ਇਹ ਭਾਈ ਸਾਹਿਬ, ਮੈਂ ਤੁਹਾਨੂੰ ਦੱਸਦੇ ਇੱਕ ਵੀ ਰਿਕੁਐਸਟ ਕੀਤੀ ਸੀ ਕਿ ਆਪਣਾ ਵੀ ਕੋਈ ਪਤਾ ਨਹੀਂ ਮੈਨੂੰ ਕੀ ਹੋਣਾ ਬਾਹਰ ਨਿਕਲਦੇ, ਤੁਹਾਨੂੰ ਥੋੜਾ ਜਿਹਾ ਥੋੜਾ ਇਨਸਾਨੀਅਤ ਨਾਤੇ ਇਹਨੂੰ ਥੋੜਾ ਜਿਹਾ
ਹਾਂ ਚਲੋ ਕੋ ਕੋਈ ਗੱਲ ਨਹੀਂ। ਉਹ ਨਹੀਂ ਨਹੀਂ ਇਨਸਾਨ, ਉਹ ਇਹ ਠੀਕ ਹੈ
ਤੁਸੀਂ ਅੱਧਾ ਘੰਟਾ ਦੇ ਦਿਓ
ਸਪੋਰਟ ਕਰ ਲਓ।
ਬਿਲਕੁਲ, ਆਓ ਚਲੀਏ।
ਉਹਨੂੰ। ਨਹੀਂ ਨਹੀਂ ਹੁੰਦਾ।
ਚਲੋ ਅਸੀਂ ਅਸੀਂ ਉੱਧਰ ਚਲੇ ਜਾਂਦੇ, ਤੁਸੀਂ ਦੋਨੇ ਜਾਣੇ ਅੱਧਾ ਘੰਟਾ
ਹਾਂ,
ਨਹੀਂ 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 ਨਹੀਂ, ਬਸ
ਬੈਠ ਜਾਓ,
ਅੱਧਾ ਘੰਟਾ
ਬਸ।
ਉਹਦੇ ਕੋਲੇ ਬੈਠ ਜਾਓ ਅੱਧਾ ਘੰਟਾ।
ਉਹ ਨਹੀਂ ਨਹੀਂ ਯਾਰ, ਮੈਨੂੰ ਅੱਗੇ ਨਹੀਂ ਮੈਡਮ, ਮੈਂ ਕਿਉਂ ਚੀਜ਼ ਦੇ ਵਿਚਕਾਰ ਐਵੇਂ।
ਪਲੀਜ਼। ਉਹਦੇ ਕੋਲ ਬੈਠ, ਉਹਦਾ ਉਹਦਾ ਦਿਲ ਕਰਦਾ ਪਿਆ ਗੱਲ ਕਰਨ ਨੂੰ।
ਨਹੀਂ ਨਹੀਂ, ਕੋਈ ਕੋਈ ਗੱਲ ਨਹੀਂ ਹੈ ਜੀ, ਆਓ ਚਲੀਏ।
अभी खड़े हो, खड़े हो।
ਡਾਕਟਰ ਦਿਨੇਸ਼ ਮਿਲ ਲਓ, ਚਲੋ ਦੋ ਮਿੰਟ ਉੱਠ ਕੇ ਫਿਰ
ਮਿਲੋ।
हाँ जी सर, मैं मिल
ਮਿਲ ਤਾਂ ਲਓ ਹੁਣ ਇੱਕ ਮਿੰਟ ਸਰ, ਮਿਲ ਤਾਂ ਲਓ।
ਹਾਏ, ਠੀਕ ਹੈ, ਹਾਂ ਚਲੋ
हाँ जी सर भैया, हाँ जी भैया। हाँ, ज़्यादा नहीं बोलना।
ਆਜੋ।
ਚਲੋ ਜੀ, ਫਿਰ ਕੀ ਕਰ ਸਕਦੇ ਹਾਂ, ਧੱਕਾ ਕਾਹਦਾ ਇਹਦੇ 'ਚ ਆਪਣਾ। ਬਹੁਤ ਦੁੱਖ ਦੀ ਗੱਲ ਆ ਜੀ ਅੱਜ ਇਹ ਜਿਹੜਾ ਜਾਣੀ ਕਿ ਖੂਨ ਪਾਣੀ ਹੋ ਗਿਆ।
ਯਾਰ ਖੂਨ ਪਾਣੀ ਦੀ ਗੱਲ ਨਹੀਂ, ਇਹ ਤਾਂ ਬਹੁਤ ਦੇਰ ਤੋਂ ਵੱਖਰੇ ਹੈਗੇ ਆ।
साथ में जाओ ना।
ਨਹੀਂ ਡਾਕਟਰ ਸਾਹਿਬ, ਖੂਨ ਪਾਣੀ ਹੋ ਗਿਆ ਸਾਰਾ ਤਾਂ। ਮੰਨ ਲਓ ਡਾਕਟਰ ਸਾਹਿਬ ਸੱਚੀ ਸਾਨੂੰ ਬਹੁਤ ਦੁੱਖ ਰਿਹਾ, ਸਾਨੂੰ ਬਹੁਤ ਉਮੀਦ ਸੀ ਵੀ ਜਦੋਂ ਤੁਸੀਂ ਮਿਲੋਗੇ ਇਹਨੂੰ ਬਹੁਤ ਚੰਗਾ ਲੱਗੂਗਾ।
ਨਹੀਂ ਨਹੀਂ, ਹੁਣ ਹੁਣ ਤੈਨੂੰ ਚੰਗਾ ਲੱਗਾ ਨਾ ਜੋ ਮੈਂ ਆਇਆ, ਬਸ ਠੀਕ ਹੈ।
हाँ जी।
ਅੱਗੇ ਵੀ ਇੱਦਾਂ ਕਿਤੇ ਨਾ ਕਿਤੇ ਮਿਲਦੇ ਰਵਾਂਗੇ, ਠੀਕ ਹੈ ਕਿ ਨਹੀਂ? ਹਾਂ, ਆਜੋ ਸਰ।
ਨਹੀਂ ਭਈਆ, ਗੱਲ ਇਹ ਹੈ ਨਾ, ਮੈਂ ਇੱਥੇ ਰਹਿਣਾ ਨਹੀਂ ਚਾਹੁੰਦਾ।
ਵਾਹ ਬਈ ਵਾਹ।
ਨਹੀਂ, you must ਸਟੇ.
ਮੈਂ ਤਾਂ ਆਪਣੇ ਘਰ ਜਾਂ ਪਰ ਨੰਗਲ ਘਰ ਜਾਵਾਂ ਜਾਂ ਆਪਣੇ ਦਵਿੰਦਰ ਭਈਆ ਕੋਲ ਜਾਵਾਂ।
ਹਾਂ, ਜਾਂ ਉਹਦੇ ਕੋਲ ਜਾਣਾ, ਉਹ ਤੇਰੀ ਮਰਜ਼ੀ।
ਹਾਂ ਹਾਂ।
ਆਜੋ ਸਰ।
ਜਾਂ ਤੁਸੀਂ ਤੁਸੀਂ ਮਨਾ ਕਰ ਰਹੇ ਨਹੀਂ ਤਾਂ ਤੁਹਾਡੇ ਕੋਲ ਲੈ ਲੈਂਦਾ ਤੇ ਮੈਂ ਕੋਈ ਜੌਬ ਦੇਖ ਲੈਣੀ, ਸਰਟੀਫਿਕੇਟ ਮੈਂ ਬਾਈ ਜੀ
ਨਹੀਂ ਨਹੀਂ
ਹੂੰ, ਸਰਟੀਫਿਕੇਟ ਸਾਰੇ ਪਏ ਆ ਸਾਡੇ ਕੋਲ ਇਹਦੇ।
ਕੋਲ ਲੈ ਲੈਣੇ ਸੀ।
ਨਹੀਂ, ਉਹ ਕੋਈ ਗੱਲ ਨਹੀਂ, ਉਹ ਕੋਈ ਗੱਲ, ਆਜੋ ਜੀ।
ਹਾਂ।
ਡਾਕਟਰ ਸਾਹਿਬ ਚਲੋ ਵਾਹਿਗੁਰੂ ਜਾਣਦਾ ਜੋ ਤੁਹਾਡੇ ਘਰ 'ਚ ਕੀ ਹੋਇਆ, ਸਾਨੂੰ ਨਹੀਂ ਪਤਾ ਉਸ ਗੱਲ ਦਾ, ਪਰ ਬੇਨਤੀ ਹੈ ਜੀ ਤੁਸੀਂ ਇਹਨੂੰ ਮਿਲ ਜਿਆ ਕਰੋ ਆ ਕੇ ਜੀ।
ਠੀਕ ਹੈ ਸਰ। ਹਾਂ, ਮਿਲ ਇੱਦਾਂ ਜਦੋਂ ਆਇਆ ਕਰਾਂਗੇ ਉਦੋਂ ਮਿਲ ਜਾਇਆ ਕਰਾਂਗੇ।
ਅਸੀਂ ਇਹਨੂੰ ਤੁਹਾਡੇ ਕੋਲ ਘਰੇ ਲੈ ਆਇਆ ਕਰਾਂਗੇ ਕਿਤੇ, ਅਸੀਂ ਤੁਹਾਨੂੰ ਇਹਨੂੰ ਇਹਨੂੰ ਘਰੇ ਲੈ ਆਇਆ ਕਰਾਂਗੇ ਤੁਹਾਡੇ ਕੋਲ ਕਿਤੇ ਮਿਲਾ ਕੇ ਲੈ ਜਾ।
ਨਹੀਂ, ਘਰੇ ਆ ਜਾਏ, ਅਸੀਂ ਆਪ ਹੀ ਆ ਜਾਵਾਂਗੇ।
ਨਹੀਂ ਚਲੋ ਤੁਹਾਡੇ ਕੋਲ ਸਮਾਂ ਲੱਗੂ, ਠੀਕ ਆ, ਨਹੀਂ ਹਫ਼ਤੇ ਖੰਡ ਤੱਕ ਅਸੀਂ ਇਹ ਘਰੇ ਲੈ ਆਵਾਂਗੇ ਤੁਹਾਡੇ ਕੋਲੇ, ਘਰੇ ਮਿਲ ਜੂਗਾ ਆ ਕੇ ਤੁਹਾਨੂੰ।
ਨਹੀਂ ਨਹੀਂ, ਇਹ ਹਫ਼ਤੇ ਬਾਅਦ ਨਹੀਂ ਲੈ ਕੇ ਆਈਓ, ਕਿਤੇ ਨਾ ਲੈ ਕੇ, ਜਦੋਂ ਅਸੀਂ ਆਪ ਹੀ ਆਵਾਂਗੇ ਇਹਨੂੰ ਮਿਲਣ, ਤੇ ਜਦੋਂ ਸਾਡਾ ਟਾਈਮ ਲੱਗੂ ਅਸੀਂ ਆ ਜਾਵਾਂਗੇ।
ਅੱਛਾ ਜੀ, ਕਦੋਂ ਆਓਗੇ ਸਰ?
ਟਾਈਮ ਤਾਂ ਸਰ ਰੋਜ਼ ਹੀ ਹੁੰਦਾ, ਆਪਾਂ ਰੋਜ਼ ਆਪਣੀ ਜ਼ਿੰਦਗੀ ਚੋਂ।
ਨਹੀਂ ਨਹੀਂ ਸਰ,
ਇਸ ਤੋਂ ਵੱਧ ਸਰ ਹੋਰ ਜ਼ਰੂਰੀ ਕੀ ਕੰਮ ਆ? ਤੁਹਾਡਾ ਭਰਾ ਡਾਕਟਰ ਸਾਹਿਬ, ਤੁਹਾਡਾ ਭਰਾ ਸਰ
ਹੁਣ ਸਾਨੂੰ ਵਾਧਾ ਨਾ ਕਰੋ ਹੁਣ।
ਭਈਆ, ਤੁਹਾਨੂੰ ਮੈਨੂੰ ਮਿਲ ਕੇ ਖੁਸ਼ੀ ਨਹੀਂ ਹੋਈ?
ਖੁਸ਼ੀ ਤਾਂ ਹੋਈ ਹੈ।
ਖੁਸ਼ੀ ਹੋਈ ਹੈ ਨਾ?
ਹਾਂ ਹਾਂ,
ਹਾਂ, ਫਿਰ ਮੈਂ ਇਹੀ ਗੱਲ ਕਹਿ ਰਿਹਾ, ਮੈਨੂੰ ਵੀ ਤੁਹਾਨੂੰ ਮਿਲ ਕੇ ਖੁਸ਼ੀ ਹੋਈ ਹੈ।
ਬਸ ਠੀਕ ਹੈ, ਠੀਕ ਹੈ ਯਾਰ, ਮੈਂ ਤੁਹਾਨੂੰ ਦੱਸਾਂ, ਤੂੰ ਇੱਥੇ ਇੱਥੇ
ਦਰਵੇਸ਼ ਬੰਦਾ ਜੀ। ਪਹਿਲਾਂ ਮੈਨੂੰ ਪਤਾ ਨਹੀਂ ਤੁਹਾਡੀ ਜ਼ਿੰਦਗੀ 'ਚ ਇਹਨੇ ਕੀ ਮਾੜਾ ਕੀਤਾ, ਚੰਗਾ ਕੀਤਾ ਜੀ, ਇਹ ਨਹੀਂ ਮੈਨੂੰ ਪਤਾ, ਪਰ ਇਹ ਦਰਵੇਸ਼ ਬੰਦਾ ਜੀ, ਇਹ ਤਾਂ ਜਮੇ ਦਰਵੇਸ਼ ਬੰਦਾ ਜੀ।
ਠੀਕ ਹੈ ਸਰ, ਠੀਕ ਹੈ।
ਅੱਜ ਤੋਂ ਬਾਅਦ ਮੈਂ ਦੇਸ਼ਦੀਪ ਆ, ਠੀਕ ਹੈ ਬਾਈ?
ਠੀਕ ਹੈ ਸਰ, ਠੀਕ ਹੈ, ਠੀਕ ਹੈ ਸਰ,
ਪਲੀਜ਼ ਹੁਣ ਤੂੰ ਵੀ ਸਮਝ ਇਸ ਗੱਲ ਨੂੰ। ਡਾਕਟਰ ਸਾਹਿਬ, ਤੁਸੀਂ ਇਹਨਾਂ ਪਿੱਛੇ ਰੋਂਦੇ ਹੋ, ਉਹ ਇੱਕ ਮਿੰਟ ਨਹੀਂ ਕੱਢ ਰਹੇ ਤੁਹਾਡੇ ਲਈ। ਤੁਸੀਂ ਕਿੰਨੇ ਤਿੰਨ ਸਾਲਾਂ ਤੋਂ ਇਹਨਾਂ ਪਿੱਛੇ ਹੀ ਰੋ ਰਹੇ ਸੀ ਨਾ, ਦੇਸ਼ਦੀਪ, ਦੇਸ਼ਦੀਪ, ਦੇਸ਼ਦੀਪ।
ਠੀਕ ਹੈ ਸਰ। ਸਰ ਹਾਂ
ਐਡਰੈਸ ਦੱਸਦੇ ਸੀ ਰਾਜਗੁਰੂ ਨਗਰ ਦਾ ਬਾਰ-ਬਾਰ। ਇਹਨਾਂ ਦੇ ਘਰ ਦੇ ਮਾਨਕ ਦੇ ਘਰ ਦੇ ਸਾਹਮਣੇ ਕੋਠੀ ਸੀ, ਇਹਨਾਂ ਦੀ ਵੀ ਸੀ ਨਾ
ਹਾਂ, ਇਹਨਾਂ ਦਾ ਇਹਨਾਂ ਦੀ ਨਹੀਂ ਹੈ ਸਰ, ਉਹ ਦਵਿੰਦਰ ਤਲਵਾਰ ਜੀ ਦੀ ਹੈ, ਉਹ ਸਿਵਲ ਇੰਜੀਨੀਅਰ।
ਉਹ। ਉਹ ਕੋਈ ਨਾ, ਕਿਸੇ ਦਿਨ ਉਹਦੇ ਤੱਕ ਵੀ ਪਹੁੰਚ ਜਾਂਗੇ ਆਪਾਂ, ਕੋਈ ਨਾ ਕਿਸੇ ਦਿਨ ਉਹਨਾਂ ਤੋਂ ਵੀ ਲੈ ਲਾਂਗੇ ਜਵਾਬ ਆਪਾਂ, ਵਾਹਿਗੁਰੂ ਚਾਹਣ।
ਹਾਂ, ਉਸ ਉਹ ਉੱਥੋਂ ਦਾ ਪ੍ਰੋਸੀਜਰ ਮੈਂ ਦੱਸਦਾ ਸਰ, ਜੇ ਆਪਾਂ ਜਾਈਏ ਨਾ ਉੱਥੇ, ਜਿਵੇਂ ਆਪਾਂ ਹੁਣੇ ਜਾ-
ਉਹ ਹੁਣ ਇੱਥੇ ਹੈ ਨਹੀਂ ਗੇ, ਉਹ ਤਾਂ ਚੰਡੀਗੜ੍ਹ ਚਲੇ ਗਏ ਨਾ ਜੀ, ਉਹ ਤਾਂ ਚੰਡੀਗੜ੍ਹ ਚਲੇ ਗਏ ਜੀ।
ਉਹ ਸਰ ਮੇਰੀ ਸਰ ਮੇਰਾ ਪਰਿਵਾਰ ਹੈ, ਤੁਸੀਂ ਨਹੀਂ, ਮੈਂ ਮੈਂ ਇੱਕ ਗੱਲ ਕਰ
ਆਹ ਵੀ ਪਰਿਵਾਰ ਹੀ ਹੈ ਨਾ ਤੁਹਾਡਾ। ਇਹ ਦੱਸਦੇ ਆ ਨਾ, ਇਹਨਾਂ ਨੂੰ ਪਤਾ ਹੈ, ਭਰਾ ਨੂੰ ਤੁਹਾਡੇ ਨੂੰ ਮਿਲਦੇ ਸੀਗੇ।
ਹਾਂ
ਉਹ ਇੱਥੋਂ ਸ਼ਿਫਟ ਹੋ ਕੇ ਚੰਡੀਗੜ੍ਹ ਚਲੇ ਗਏ। ਇੱਥੋਂ ਹੁਣ ਜੌਬ ਖਤਮ ਹੋ ਗਈ, ਉਹ ਬੱਚੇ ਆਪਦੇ ਲੈ ਕੇ ਚੰਡੀਗੜ੍ਹ ਚਲੇ ਗਏ। ਉਹ ਉਹਨਾਂ ਦੇ ਬੱਚੇ ਵੀ ਅੱਗੇ ਅਫਸਰ ਬਣ ਗਏ ਆ।
ਹਾਂ ਸਰ, ਜੋ ਮੇਰੇ
ਇਹੀ ਦੱਸ ਰਹੇ ਆ ਨਾ, ਦੇਖੋ ਤੁਹਾਡੇ ਸਾਹਮਣੇ ਬੈਠੇ ਆ, ਝੂਠ ਥੋੜੀ ਬੋਲਣਗੇ ਆਪਾਂ ਨੂੰ।
ਚਲੋ ਜੀ, ਚੁੱਪ ਕਰੋ। ਚਲੋ ਠੀਕ ਹੈ ਸਰ, ਜਿਵੇਂ ਤੁਸੀਂ ਠੀਕ ਸਮਝੋ, ਮੈਂ ਨਹੀਂ ਕੁਛ ਵੀ ਕਹਿਣਾ।
ਚਲੋ ਡਾਕਟਰ ਸਾਹਿਬ, ਬਹੁਤ ਉਮੀਦ ਸੀ ਸਾਨੂੰ ਤੁਹਾਡੇ ਤੋਂ।
ਬਸ ਠੀਕ ਹੈ ਜੀ।
ਚਲੋ ਕੋਈ ਨਾ ਜੀ, ਠੀਕ ਲੈ ਜਾਓ ਜੀ, ਜਾ ਜਾ ਕੋਈ ਠੀਕ ਹੈ ਜੀ।
ਠੀਕ।
ਕੋਈ ਤੁਹਾਡਾ ਸ਼ੁਕਰੀਆ ਸ਼ਮੀ ਬਾਈ ਜੀ, ਬਹੁਤ ਬਹੁਤ ਧੰਨਵਾਦ। ਨਹੀਂ ਨਹੀਂ ਚਲੋ, ਨਹੀਂ ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਵਾਹਿਗੁਰੂ ਮਿਹਰ ਕਰੇ ਜੀ।
ਮੇਰਾ ਕਦਾ ਸ਼ੁਕਰੀਆ ਜੀ, ਮੇਰੀ ਡਿਊਟੀ ਹੈ ਤੁਸੀਂ ਜਿਹੜੀ ਲਾਤੀ।
ਚਲੋ ਉਹਨਾਂ ਨੂੰ ਛੱਡ ਦਿਓ ਤੁਸੀਂ ਉਹਨਾਂ ਦੇ ਘਰੇ ਜੀ। ਸੱਚੀ ਅੱਜ ਦੁੱਖ ਹੋਇਆ ਡਾਕਟਰ ਸਾਹਿਬ, ਇਹ ਸਾਰਾ ਕੁਝ ਸੁਣ ਕੇ ਨਾ, ਦੇਖ ਕੇ ਵੀ ਇੱਕ ਭਰਾ ਆਪਣੇ ਭਰਾ ਨੂੰ ਇਸ ਤਰ੍ਹਾਂ ਮੁਨਕਰ ਹੋ ਗਿਆ ਅੱਜ ਦੇਖ ਕੇ, ਮਿਲਣ ਤੋਂ ਵੀ।
ਠੀਕ ਹੈ, ਹਾਂ ਸਰ,
ਰਿਸ਼ਤੇ ਤਾਂ ਬਹੁਤ ਬਦਲਦੇ ਦੇਖੇ ਅਸੀਂ ਪਿਛਲੇ ਦਸ ਸਾਲਾਂ 'ਚ।
ਨਹੀਂ ਸਰ, ਉਹ ਤਾਂ ਗੱਲ ਠੀਕ ਹੈ, ਜੋ ਅਸੀਂ ਕਰ ਸਕਦੇ ਹਾਂ ਉਹ ਅਸੀਂ ਕਰ, ਹੁਣ ਹੋਰ ਕੀ ਕਰੀਏ? ਆਜੋ ਸਰ, ਬਹੁਤ ਜ਼ਿਆਦਾ ਕਰ।
ਬੋਲੋ ਸਰ। ਭਈਆ, ਮੈਨੂੰ ਐਟਲੀਸਟ ਆ ਕੇ ਮਿਲ ਤਾਂ ਰਿਹਾ ਕਰੋਗੇ ਨਾ?
ਹਾਂ, ਮੈਂ ਮਿਲਾਂਗੇ ਜ਼ਰੂਰ।
ਹਾਂ, ਮੈਨੂੰ ਰੈਗੂਲਰਲੀ ਮਿਲ ਲਿਆ ਕਰਾਂਗੇ।
ਹਾਂ ਹਾਂ,
ਕਿੰਨੇ ਕੁ ਟਾਈਮ ਪੀਰੀਅਡ ਬਾਅਦ ਮਿਲ ਜਾਏਗਾ? ਹਫਤੇ ਕੇ ਬਾਅਦ,
ਤਾਂ ਇਹ ਇਹ ਕੁਛ ਇਹ ਨਹੀਂ, ਇਹ ਕੁਛ ਨਹੀਂ ਕਹਿ ਸਕਦਾ।
ਹਫਤੇ ਕੇ ਬਾਅਦ ਮਿਲ ਲਿਆ ਕਰੋਗੇ?
ਚਲੋ ਦੇਖਾਂਗੇ ਫਿਰ।
ਚਲੋ ਫਿਰ ਵੀ ਮਿਲਦੇ ਰਹੀਓ ਮੈਨੂੰ।
ਹਾਂ, ਮਿਲ ਕੇ ਜਾਓ।
ਤੁਸੀਂ ਮੇਰੇ ਨਾਲ ਵਾਅਦਾ ਪ੍ਰੋਮਿਸ ਕੀਤਾ ਹੈਗਾ।
ਹਾਂ, ਨਹੀਂ, ਮਿਲਾਂਗੇ ਸਰ।
ਹਾਂਜੀ, ਤੇ ਜੇ ਮਿਲਾਂਗੇ ਤਾਂ ਘਰ ਵਿੱਚ ਭਈਆ ਸਲਾਹ ਕਰਿਓ, ਹੈ ਨਾ? ਘਰ ਵਿੱਚ ਸਲਾਹ ਕਰਿਓ ਤੇ ਸ਼ਾਇਦ ਮੈਨੂੰ ਆਪਣੇ ਘਰ ਹੀ ਰੱਖ ਲੈ ਚੱਲਿਓ। ਫਿਰ ਆਪਾਂ
ਚਲੋ ਦੇਖਾਂਗੇ।
ਆਸ਼ਾ ਆਸ਼ਾ ਭਾਬੀ ਨਾਲ ਇਹਨਾਂ ਨੂੰ ਕਹਿ ਗੱਲ ਕਰਾ ਦੇਣਗੇ ਤੁਹਾਡੀ ਜਾ ਕੇ।
ਦਵਿੰਦਰ ਭਈਆ ਨਾਲ ਗੱਲ ਕਰ ਲਾਂਗੇ। ਹਾਂਜੀ ਹਾਂਜੀ ਭਈਆ, ਫਿਰ ਆਪਾਂ ਦਵਿੰਦਰ ਭਈਆ ਨਾਲ ਗੱਲ ਕਰ ਲਾਂਗੇ। ਮੈਂ ਦਵਿੰਦਰ ਭਈਆ ਕੋਲ ਚੱਲ ਜੂੰਗਾ, ਹੈ ਨਾ?
ਚਲੋ ਠੀਕ ਹੈ, ਚਲੋ ਠੀਕ ਹੈ, ਚਲੋ ਠੀਕ ਹੈ,
ਉਹ ਉਹਨਾਂ ਨੂੰ ਕੋਈ ਆਬਜੈਕਸ਼ਨ ਨਹੀਂ ਹੈਗੀ।
ਬਸ ਠੀਕ ਹੈ।
ਮੈਂ ਦਵਿੰਦਰ ਭਈਆ ਨਾਲ ਉਹਨਾਂ ਦੀ ਬੀ- ਜਿਹੜੀ ਬੀਬੀਐਮਬੀ ਦੀ ਜੌਬ ਸੀ ਨਾ ਭਈਆ, Bhakra Beas Management Board, on the post of medical officer, ਅਮ, ਅਹ, ਤੇ ਬੜੀ ਔਰ ਮੇਰਾ ਐਡਰੈਸ ਸੀਗਾ ਬੰਗਲੋ ਨੰਬਰ ਅੱਠ।
ਹੂੰ ਹੂੰ
ਮੇਰੇ ਕੋਲ ਮੈਨੂੰ ਬੰਗਲੋ ਮਿਲਿਆ ਹੋਇਆ ਸੀ ਉੱਥੇ।
ਹੂੰ
ਬੰਗ- ਤੁਸੀਂ ਵੀ ਆਏ ਤਾਂ ਸੀਗੇ, ਬੰਗਲੋ ਨੰਬਰ ਅਠਾਰਾਂ ਈਸਟਰਨ ਐਵਨਿਊ। ਤੇ ਉਹ ਤਾਂ ਜੌਬ ਮੇਰੇ ਕੋਲ ਹੁਣ ਵੀ ਹੈਗੀ ਹੈ ਤੇ ਦੁੰਦਰ ਭਈਆ ਨੇ ਵੀ ਕੰਮ ਕਰਨਾ, ਮੈਂ ਵੀ ਜੌਬ ਕਰਨੀ ਹੈਗੀ। ਮੈਂ ਦੁੰਦਰ ਭਈਆ ਕੋਲ ਲੈ ਲੂੰਗਾ, ਉਸ ਤੋਂ ਬਾਅਦ ਫਿਰ ਆ ਜਾਊ।
ਬਸ ਠੀਕ ਹੈ, ਠੀਕ ਠੀਕ।
ਪਰ ਮੈਂ ਕੋਈ ਟਿਕਾਣਾ ਤਾਂ ਮਿਲੇ ਨਾ ਇੱਥੋਂ ਦਾ। ਮੇਨ ਗੱਲ ਹੈ ਕਿ ਮਨੁੱਖਤਾ ਦੀ ਸੇਵਾ ਤੋਂ ਮੈਨੂੰ ਜਾਣਾ ਚਾਹੀਦਾ।
Manukhta di sewa 'ਚ ਰਹਿ ਕੇ ਤੈਨੂੰ ਮੈਂ ਤੈਨੂੰ ਮੈਂ ਮੂਲ ਦੱਸਾਂ, ਇੱਥੇ ਹੀ ਸਭ ਤੋਂ ਜ਼ਿਆਦਾ ਬੈਟਰ ਰਹੇਗਾ।
ਉਹ ਸਰ ਗੱਲ ਇਹ ਹੈ ਨਾ ਭਈਆ, ਤੁਹਾਡੇ ਕੋਲ ਆਊਂਗਾ ਤਾਂ ਦੁੰਦਰ ਭਈਆ ਕੋਲ ਜਾਊਂਗਾ। ਇਹਨਾਂ ਕੋਲੋਂ ਮੁਸ਼ਕਲ ਹੋ ਰਹੀ ਹੈ। ਦੁੰਦਰ ਭਈਆ, ਸ਼ਾਹ ਜੀ ਸਾਹਿਬ ਨੇ ਦੁੰਦਰ ਭਈਆ ਦਾ ਫੋਨ ਨੰਬਰ ਲਿੱਤਾ ਸੀਗਾ, ਉਹ ਫੋਨ ਹੀ ਕੱਟ ਜਾਂਦਾ,
ਉਹ ਚੱਕਦੇ ਆ, ਬਾਅਦ ਸੁਣਦੇ, ਕੱਟ ਦਿੰਦੇ ਆ।
ਫੋਨ ਹੀ ਨਹੀਂ ਮਿਲ ਪਾਉਂਦਾ ਦੁੰਦਰ ਭਈਆ ਨੂੰ।
ਚਲੋ ਫਿਰ ਠੀਕ ਹੈ, ਦੇਖੋ ਮੈਂ ਤਾਂ ਆਇਆ, ਠੀਕ ਹੈ ਕਿ ਨਹੀਂ? ਆਜੋ ਫਿਰ।
ਜਿਹੜੀ ਮੈਂ ਗੱਲ ਕੀਤੀ ਤੁਸੀਂ ਸਮਝ ਗਏ ਨਾ ਭਈਆ, ਕਿ ਜੇ ਤੁਸੀਂ ਮੈਨੂੰ ਘਰ, ਮੈਂ ਤੁਹਾਡੇ ਘਰ ਵੀ ਆ ਜਾਂਦਾ, ਅਲਟੀਮੇਟਲੀ ਆਪਾਂ ਮੈਂ ਦੁੰਦਰ ਭਈਆ ਕੋਲ ਹੀ ਚੱਲ ਜਾਊਂਗਾ।
ਨਹੀਂ ਨਹੀਂ, ਮੈਂ ਮੇਰੇ ਕੋਲ ਨਾ ਆਈ ਬਸ, ਮੈਂ ਤੁਹਾਨੂੰ ਸਹੀ ਗੱਲ ਦੱਸਾਂ।
ਚਲੋ ਫਿਰ ਵੀ ਤੁਸੀਂ ਮੈਨੂੰ ਮਿਲਣ ਤਾਂ ਆਓਗੇ ਹੀ।
ਹਾਂ ਹਾਂ, ਠੀਕ
ਚਲੋ ਠੀਕ, ਫਿਰ ਆਪਾਂ ਗੱਲਬਾਤ ਕਰ ਲਾਂਗੇ।
ਠੀਕ।
ਹਾਂਜੀ।
ਵਾਹ ਰੱਬਾ। ਚਲੋ ਹੁਣ ਜੀ ਕੀ ਸੁਣਨਾ ਰਹਿ ਗਿਆ ਹੋਰ ਬਸ।
ਸੌਰੀ ਪੁੱਤਾਂ ਨੂੰ ਹੱਥ ਜੋੜਨੇ ਪਏ ਉਹਦੇ ਅੱਗੇ, ਪਰ ਮੰਨਿਆ ਨੀ।
ਨਹੀਂ ਨਹੀਂ, ਕੋਈ ਨਾ ਮਾਂ, ਕੋਈ ਨਾ ਮਾਂ, ਕੋਈ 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 ਨਾ ਮਾਂ, ਉਹਦੇ ਕਰਮ ਆ, ਉਹਦੇ ਕਰਮ ਆ ਮਾਂ, ਆਪਣੇ ਨਹੀਂ, ਉਹਦੇ ਮਾੜੇ ਕਰਮ ਆ। ਜਿਹੜਾ ਆਪਦੇ ਦੇਵਤੇ ਵਰਗੇ ਭਰਾ ਨੂੰ ਛੱਡ ਕੇ ਜਾ ਰਿਹਾ ਅੱਜ। ਕੋਈ ਅਨਪੜ੍ਹ ਬੰਦਾ ਹੋਵੇ, ਆਪਾਂ ਕਹੀਏ ਵੀ ਚਲੋ ਸਮਝ ਨਹੀਂ ਹੈਗੀ ਯਾਰ, ਵੀ ਇਦੋਂ ਤਾਂ ਉਹ ਵੀ ਜਿਹਨੇ ਘਾਲੇ ਪੜ੍ਹੇ ਲਿਖੇ ਨਹੀਂ ਹੁੰਦੇ, ਉਹ ਵੀ ਸਮਝ ਰੱਖਦੇ ਆ ਰਿਸ਼ਤਿਆਂ ਦੀ। ਤਾਂ ਅਸੀਂ ਉਹਨਾਂ ਨੂੰ ਕਹਿ ਦਿੰਦੇ ਹਾਂ ਜੀ ਅਨਪੜ੍ਹ ਆ, ਇਹਨਾਂ ਨੂੰ ਪਤਾ ਨਹੀਂ। ਪਰ ਇੱਕ ਐਜੂਕੇਟਡ ਪਰਸਨ ਡਾਕਟਰ ਮਤਲਬ ਇਹ ਕਹੇ ਵੀ ਮੈਂ ਤੈਨੂੰ ਰੱਖ ਨਹੀਂ ਸਕਦਾ, ਤੈਨੂੰ ਮਿਲ ਵੀ ਨਹੀਂ ਸਕਦਾ। ਉਹ ਕਹਿੰਦਾ ਮੈਂ ਆ ਜਾ ਕਰੂੰ ਮਿਲਣ, ਕਹਿੰਦਾ ਤੂੰ ਮੇਰੇ ਕੋਲ ਨਾ ਆਈ। ਇਹ ਅਸਲੀ ਕਹਾਣੀ ਹੈ ਜੀ ਅੱਜ ਦੇ ਟੁੱਟਦਿਆਂ ਹੋਇਆਂ ਰਿਸ਼ਤਿਆਂ ਦੀ, ਚਿੱਟੇ ਹੁੰਦੇ ਲਹੂ ਦੀ। ਇਹ ਕਹਾਣੀ ਹੈ ਡਾਕਟਰ ਦਿਨੇਸ਼ ਤਲਵਾੜ ਦੀ, ਉਸ ਜ਼ਿੰਦਗੀ ਦੀ ਜਿਹੜੀ ਇਹ ਨਰਕ ਕੱਟ ਰਿਹਾ ਸੀ ਦਸ ਸਾਲਾਂ ਤੋਂ ਭਾਖੜਾ ਨੰਗਲ ਡੈਮ ਦੇ ਉੱਤੇ ਬਣੇ ਹੋਏ ਬੀਬੀਐਮਬੀ ਬੋਰਡ ਦੇ ਵਿੱਚ, ਜਿੱਥੇ ਡਾਕਟਰ ਪੁਆਇੰਟ ਸੀਗਾ, ਜਿੱਥੇ ਇਹ ਮੈਡੀਕਲ ਅਫਸਰ ਪੁਆਇੰਟ ਸੀ, ਪਰ ਆਪਣਿਆਂ ਵੱਲੋਂ ਜਦੋਂ ਨੈਗਲੈਕਟ ਕਰਤਾ, ਡਿਪਰੈਸ਼ਨ ਚਲਾ ਗਿਆ। ਮਾਂ ਜਦ ਤੱਕ ਸੀਗੀ, ਮਾਂ ਕਰਦੀ ਰਹੀ ਇਹਦੇ ਵਾਸਤੇ ਬਹੁਤ ਕੁਛ, ਪਰ ਉਹ ਮਾਂ ਦਾ ਕੀਤਾ ਹੋਇਆ ਪਿਆਰ ਵੀ ਅੱਜ ਇਹਦੇ ਉਲਟ ਪੈ ਰਿਹਾ। ਇਹਦਾ ਭਰਾ ਕਹਿੰਦਾ ਸਾਡੀ ਮਾਂ ਸਾਡੇ ਨਾਲ ਵਿਤਕਰਾ ਕਰਦੀ ਸੀ। ਮੈਨੂੰ ਡੰਗਰਾਂ ਦਾ ਡਾਕਟਰ ਬਣਾਇਆ, ਇਹਨੂੰ ਬੰਦਿਆਂ ਦਾ ਬਣਾਤਾ। ਕਹਿੰਦੇ ਮਾਂ ਵਿਤਕਰਾ ਕਰਦੀ ਸਾਡੇ ਨਾਲ, ਕਹਿੰਦਾ ਇਹਨੂੰ ਬੰਦਿਆਂ ਦਾ ਡਾਕਟਰ ਬਣਾਤਾ। ਦੇਖੋ, ਤਾਂ ਫਿਰ ਪੁੱਛਿਆ ਵੀ ਤੁਹਾਡੇ ਫਾਦਰ ਸਾਹਿਬ? ਉਹ ਕਹਿੰਦੇ ਛੋਟੇ ਛੋਟੇ ਸੀ ਜਦੋਂ, ਉਦੋਂ ਹੀ ਚੱਲ ਬਸੇ ਸੀ। ਫਿਰ ਪੁੱਛਿਆ ਵੀ ਤੁਹਾਡੀ ਮੰਮੀ ਬਿਜ਼ਨਸ ਕਰਦੇ ਸੀ? ਉਹ ਕਹਿੰਦੇ ਨਹੀਂ, ਸਾਡੇ ਮਾਮੇ ਬਹੁਤ ਤਕੜੇ ਸੀ। ਯਾਨੀ ਕਿ ਮਾਂ ਨੇ ਆਪਦੇ ਪੇਕਿਆਂ ਤੋਂ ਪੈਸਾ ਲੈ ਕੇ ਜਾਂ ਮਦਦ ਲੈ ਕੇ ਤਿੰਨੇ ਹੀ ਬੱਚੇ ਪੜ੍ਹਾਏ। ਤਿੰਨੇ ਬੱਚਿਆਂ ਨੂੰ, ਇੱਕ ਨੂੰ ਵੈਟਨਰੀ ਡਾਕਟਰ, ਇੱਕ ਨੂੰ ਇੰਜੀਨੀਅਰ ਤੇ ਇੱਕ ਨੂੰ ਐਮਬੀਬੀਐਸ ਡਾਕਟਰ। ਦੇਖੋ, ਉਸ ਮਾਂ ਨੂੰ ਅੱਜ ਉਹਦਾ ਪੁੱਤ ਕਹਿ ਰਿਹਾ ਵੀ ਜਿਹੜੀ ਮਰੀ ਹੋਈ ਮਾਂ ਵਾ, ਵੀ ਉਹ ਨਫ਼ਰਤ ਪਾਉਂਦੀ ਸੀ ਜੀ ਉਹ ਸਾਡੇ 'ਚ, ਉਹ ਵਿਤਕਰਾ ਕਰਦੀ ਸੀ ਸਾਡੇ ਨਾਲ। ਸਿਰਫ ਉਹ ਕੀ ਕਰਦੀ ਸੀ, ਡਾਕਟਰ ਦਿਨੇਸ਼ ਦੀ ਸਪੋਰਟ ਕਰਦੀ ਸੀ, ਕਿਉਂਕਿ ਇਹ ਠੀਕ ਨਹੀਂ ਸੀਗਾ। ਇਹ ਕਈ ਵਾਰੀ ਡਿਪਰੈਸ਼ਨ ਦੇ ਕਾਰਨ ਥੋੜ੍ਹੀਆਂ ਬਹੁਤੀਆਂ ਸਮੱਸਿਆਵਾਂ ਆਉਂਦੀਆਂ ਸੀ, ਉਹ ਡਿਫੈਂਡ ਕਰਦੀ ਸੀ ਆਪਣੇ ਛੋਟੇ ਪੁੱਤ ਨੂੰ। ਤਿੰਨ ਵਾਰੀ ਵਿਆਹਿਆ ਮਾਂ ਨੇ, ਕਿਉਂਕਿ ਮਾਂ ਨੂੰ ਐ ਸੀ ਵੀ ਮੇਰਾ ਪੁੱਤ ਇਹ ਵੀ ਬਰਾਬਰ ਹੋਵੇ ਦੂਜੇ ਪੁੱਤਾਂ ਦੇ। ਦੂਜੇ ਪੁੱਤ ਵਿਆਹੇ ਗਏ ਸੀ, ਉਹਨਾਂ ਦੇ ਬੱਚੇ ਹੋ ਗਏ ਸੀ, ਉਹ ਆਪਦੇ ਆਪਦੇ ਘਰਾਂ 'ਚ ਖੁਸ਼ ਸੀ। ਤੇ ਮਾਂ ਮਰਨ ਤੱਕ ਇਹ ਕੋਸ਼ਿਸ਼ ਕਰਦੀ ਰਹੀ ਵੀ ਇਹ ਵੀ ਮੇਰਾ ਪੁੱਤ ਬਰਾਬਰ ਹੋ ਜਾਵੇ ਉਹਨਾਂ ਦੇ। ਤੇ ਇਸੇ ਚੱਕਰ 'ਚ ਇਹਦੇ ਤਿੰਨ ਮੈਰਿਜਾਂ ਹੋਈਆਂ, ਤਿੰਨੋਂ ਹੀ ਸਕਸੈਸਫੁਲ ਨਹੀਂ ਹੋਈਆਂ। ਤੇ ਫਿਰ ਕਾਰਨ ਸਕਸੈਸਫੁਲ ਨਾ ਹੋਣ ਦਾ ਇਹ ਆ ਵੀ ਜਦੋਂ ਭਰਾਵਾਂ ਨੇ ਦੁਤਕਾਰਤਾ, ਭਾਬੀਆਂ ਨੇ ਭਰਾਵਾਂ ਨੇ ਰਲ ਕੇ ਹੀ ਸਪੋਰਟ ਕਰਨੀ ਹੁੰਦੀ ਆ ਵੀ ਸਾਡਾ ਭਰਾ ਬਰਾਬਰ ਹੋਵੇ। ਅੱਜ ਤਾਂ ਮਤਲਬ ਕਿ ਜਮਾਂ ਹੀ ਸ਼ਰਮ ਹੀ ਲਹਿ ਗਈ ਨਾ, ਅੱਜ ਤਾਂ ਜਮਾਂ ਹੀ ਮਤਲਬ ਇਨਸਾਨੀਅਤ ਹੀ ਮਰ ਗਈ। ਪੈਰਾਂ ਤੱਕ ਵੀ ਹੱਥ ਲਾਏ ਅਸੀਂ ਵੀ ਵੀਰੇ ਤੂੰ ਨਾ ਲੈ ਕੇ ਜਾ, ਥੋੜ੍ਹੇ ਟਾਈਮ ਰੁਕ ਜਾ ਇਹਦੇ ਕੋਲ, ਚੱਲ ਦੋ ਚਾਰ ਘੰਟੇ। ਕਹਿੰਦਾ ਮੇਰੇ ਕੋਲ ਟਾਈਮ ਹੀ ਹੈ ਨਹੀਂ। ਕੱਲ੍ਹ ਜਦੋਂ ਰਾਤ ਅਸੀਂ ਘਰ ਪਹੁੰਚੇ ਹਾਂ, ਕਿਉਂਕਿ ਇਹ ਜਿੱਥੇ ਅਸੀਂ ਪਹਿਲਾਂ ਲੱਭਦੇ ਸੀ ਉੱਥੇ ਉਹ ਹੈ ਨਹੀਂ ਸੀਗਾ, ਬਾਈ ਨੇ ਘਰ ਬਦਲ ਲਿਆ ਸੀਗਾ। ਡਾਕਟਰ ਆ, ਰਿਟਾਇਰਡ ਹੋਇਆ ਹੋਇਆ ਡਾਕਟਰ ਆ, ਆਪਦੇ ਘਰੇ ਕਲੀਨਿਕ ਆ, ਵਧੀਆ ਵੈਲ ਸੈਟਲ ਆ, ਬੱਚੇ ਸਾਰੇ ਬਾਹਰ ਸੈਟਲ ਨੇ, ਸਭ ਕੁਝ ਓਕੇ ਆ, ਕੋਈ ਕਮੀ ਨਹੀਂ ਕਿਸੇ ਚੀਜ਼ ਦੀ ਹੈਗੀ। ਜਦੋਂ ਸਾਡੇ ਟੀਮ ਮੈਂਬਰ ਅਸ਼ਵਨੀ ਬਾਈ ਜੀ ਤੇ ਪਵਨ ਜੀ ਗਏ ਉੱਥੇ, ਉਹ ਕਹਿੰਦੇ ਡਾਕਟਰ ਸਵੀਟੀ, ਉਹ ਕਹਿੰਦਾ ਇੱਥੇ ਕੋਈ ਸਵੀਟੀ ਸਵੂਟੀ ਨਹੀਂ ਰਹਿੰਦਾ, ਮਤਲਬ ਮੰਨਿਆ ਹੀ ਨਹੀਂ। ਉਹ ਫਿਰ ਵੀ ਅੰਦਰ ਚਲੇ ਗਏ। ਚਲੋ ਦੋਨੇ ਜਾਣੇ ਬਜ਼ੁਰਗ ਸੀਗੇ, ਸਿਆਣੇ ਸੀ ਦੋਨੋਂ। ਚਲੋ ਅੰਦਰ ਜਾ ਕੇ ਉਹਨਾਂ ਨੇ ਸਮਝਾਇਆ ਵੀ ਤੁਹਾਡਾ ਭਰਾ ਵਾ ਸਾਡੇ ਕੋਲੇ ਜਾਂ ਕਿਵੇਂ ਆ। ਬੜੀ ਮੁਸ਼ਕਲ ਨਾਲ ਘੰਟਾ ਡੇਢ ਘੰਟਾ ਲਾ ਕੇ ਫੇਰ ਉਹਨੂੰ ਮਨਾਇਆ ਇਹ ਗੱਲ ਲਈ। ਪਹਿਲਾਂ ਤਾਂ ਇਸੇ ਗੱਲ ਨੂੰ ਨਹੀਂ ਸੀ ਮੰਨਦਾ ਵੀ ਮੈਂ ਡਾਕਟਰ ਸਵੀਟੀ ਆ ਜਾਂ ਮੈਂ ਡਾਕਟਰ ਦੇਸ਼ਦੀਪ ਆ, ਡਾਕਟਰ ਦੇਸ਼ਦੀਪ ਤਲਵਾੜ ਆ। ਆਪਣੀ ਆਇਡੈਂਟੀਟੀ ਤੋਂ ਹੀ ਮੁਨਕਰ ਹੋ ਗਿਆ ਸੀ। ਅਸੀਂ ਫੋਨ ਕੀਤਾ ਕੱਲ੍ਹ, ਸਾਨੂੰ ਨੰਬਰ ਮਿਲਿਆ ਸੀ, ਇਹਨਾਂ ਦੇ ਵਾਈਫ ਨੇ ਚੱਕਿਆ, ਡਾਕਟਰ ਸਾਹਿਬ ਦੀ ਨੇ, ਡਾਕਟਰ ਦਿਨੇਸ਼ ਦੇ ਭਰਜਾਈ ਨੇ। ਜਦੋਂ ਉਹਨਾਂ ਨੂੰ ਅਸੀਂ ਡਾਕਟਰ ਦਿਨੇਸ਼ ਬਾਰੇ ਦੱਸਿਆ, ਉਹ ਸਾਇਲੈਂਟ ਹੀ ਹੋ ਗਏ, ਬੋਲੇ ਹੀ ਨਹੀਂ, ਨਾ ਹਾਂ ਨਾ ਨਾ। ਕਾਫੀ ਟਾਈਮ ਅਸੀਂ ਬੋਲਦੇ ਰਹੇ ਪਰ ਉਹ ਨਹੀਂ ਬੋਲੇ।
ਤੇ ਫਿਰ ਸਾਡੇ ਅੱਜ ਅਸ਼ਵਨੀ ਬਾਈ ਜੀ ਹੁਣੀ ਉਹਨਾਂ ਨੂੰ ਲੈ ਕੇ ਘਰੋਂ ਬੜੀ ਮੁਸ਼ਕਿਲ ਨਾਲ ਇੱਥੇ ਆਏ ਸੀ ਵੀ ਚੱਲ ਕਿਸੇ ਤਰੀਕੇ ਭਰਾ ਮਿਲਾ ਦਈਏ, ਜਦੋਂ ਦੋਨੇ ਭਰਾ ਮਿਲਣਗੇ ਚਲੋ ਪ੍ਰਮਾਤਮਾ ਕਿਰਪਾ ਕਰੂ, ਇਹਨਾਂ ਦੀ ਮਮਤਾ ਆਪਸ ਵਿੱਚ ਜਿਹੜਾ ਪਿਆਰ ਆ, ਮਾਂ ਤਾਂ ਇੱਕੋ ਹੀ ਸੀ ਨਾ, ਉਹ ਜਾਗੂਗੀ ਇੱਕ ਦੂਜੇ ਦੇ ਨਾਲ। ਪਰ ਰਿਐਕਸ਼ਨ ਹੀ ਇਸ ਤਰ੍ਹਾਂ ਦਾ ਸੀਗਾ ਜਿਵੇਂ ਅਣਜਾਣ ਬੰਦੇ ਨੂੰ ਵੀ ਨਹੀਂ ਬੰਦਾ ਇਦਾਂ ਰਿਐਕਟ ਕਰਦਾ, ਕਿਉਂਕਿ ਇਹ ਤਾਂ ਠੀਕ ਨਹੀਂ ਗਏ ਤੇ ਉਹ ਤਾਂ ਠੀਕ ਸੀ ਜਮਾਂ, ਮੰਨਣ ਨੂੰ ਤਿਆਰ ਨਹੀਂ ਹੋਏ ਉਹ। ਤੇ ਇਹ ਆ ਸਾਡੇ ਸਮਾਜ ਦੀ ਅਸਲੀ ਪਿਕਚਰ, ਜਿਹੜੇ ਪੜ੍ਹੇ ਲਿਖੇ ਪਰਿਵਾਰਾਂ ਦੇ ਵਿੱਚ ਅੱਜ ਇੰਨੀਆਂ ਦੂਰੀਆਂ ਵੱਧ ਗਈਆਂ। ਇਹ ਜਿਹੜਾ ਇੰਨਾ ਇੱਕ ਦੂਜੇ ਤੋਂ ਦੂਰ ਹੋਣਾ, ਇਹੀ ਕਾਰਨ ਆ ਵੀ ਅੱਜ ਇੱਦਾਂ ਦੇ ਸ਼ੈਲਟਰ ਬਣ ਰਹੇ ਨੇ, ਸਾਡੇ ਵਰਗੇ ਚੋਰ ਉਚੱਕੇ ਸਮਾਜ ਸੇਵੀ ਬਣ ਰਹੇ ਨੇ। ਇਹੀ ਕਾਰਨ ਆ, ਕਿਉਂਕਿ ਉਹਨਾਂ ਲੋਕਾਂ ਨੇ ਆਪਣਿਆਂ ਦੀ ਵੀ ਬਾਂਹ ਫੜਨੀ ਬੰਦ ਕਰਤੀ ਜਿਨ੍ਹਾਂ ਨੇ ਫੜਨੀ ਸੀ। ਇੱਕ ਵੱਡੇ ਭਰਾ ਦਾ ਦਰਜਾ ਅੱਜ ਇਸ ਬੰਦੇ ਨੇ ਮਿੱਟੀ 'ਚ ਪਾਤਾ। ਚਲੋ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਜੋ ਮਨਜ਼ੂਰ ਆ। ਡਾਕਟਰ ਦਿਨੇਸ਼ ਜੀ ਨੂੰ ਅੱਜ ਜ਼ਰੂਰ ਇਸ ਗੱਲ ਦੀ ਡੂੰਘੀ ਸੱਟ ਲੱਗੀ ਆ, ਉਦੋਂ ਦੇ ਸੁੰਨ ਹੈ, ਚੁੱਪ ਹੀ ਆ, ਕਿਉਂਕਿ ਪਿਛਲੇ ਤਿੰਨ ਸਾਲਾਂ ਤੋਂ ਇਹ ਇਸੇ ਗੱਲ ਦਾ ਹੀ ਰੱਟਾ ਲਾ ਰਹੇ ਸੀ ਇਹ ਵੀ doctor Sweety, doctor Sweety, doctor Sweety, doctor Deshdeep. ਤੇ ਅਸੀਂ ਬਹੁਤ ਸਮਝਾਉਂਦੇ ਸੀਗੇ ਕਿਉਂਕਿ ਸਾਨੂੰ ਪਤਾ ਹੀ ਨਹੀਂ ਸੀ ਲੱਗ ਰਿਹਾ। ਤਾਂ ਕਿਰਪਾ ਵਾਹਿਗੁਰੂ ਦੀ ਵੀ ਅੱਜ ਤੋਂ ਦੋ ਮਹੀਨਾ, ਦੋ ਡੇਢ ਮਹੀਨਾ ਪਹਿਲਾਂ ਜਿਹੜੇ ਇਹਨਾਂ ਦੇ ਰਿਸ਼ਤੇਦਾਰ ਇੱਥੇ ਆਏ, ਇੱਕ ਭਾਈ ਸਾਹਿਬ, ਉਹਨਾਂ ਦਾ ਸ਼ੁਕਰੀਆ ਬਹੁਤ ਬਹੁਤ। ਉਹਨਾਂ ਦਾ ਕੀ ਨਾਮ ਸੀਗਾ ਜੀ, ਪਤਾ ਕੁਛ ਨਾਮ ਚੇਤੇ?
ਕੌਣ ਸਰ?
ਜਿਹੜੇ ਪਹਿਲਾਂ ਆ ਕੇ ਮਿਲ ਕੇ ਗਏ ਸੀ ਆ ਬਿੱਲੇ ਵੀਰੇ ਤੋਂ, ਨਹੀਂ ਇਸ ਤੋਂ ਪਹਿਲਾਂ।
ਕੱਲ ਉਹ ਸਰ ਬੱਬੀ ਜੀ ਦੇ ਵੱਡੇ ਬੇਟੇ ਹੈਗੇ, ਨਾਮ ਨਹੀਂ ਇਹਨਾਂ ਦਾ ਮੈਨੂੰ ਪਤਾ।
ਤੇ ਫਿਰ ਉਸ ਤੋਂ ਬਾਅਦ ਕੱਲ੍ਹ ਬਿੱਲਾ ਵੀਰ ਜੀ ਆਏ, ਮਤਲਬ ਸ਼ੁਕਰੀਆ ਉਹਨਾਂ ਦਾ ਜਿਹੜਾ ਉਹਨਾਂ ਨੇ ਸਾਨੂੰ ਦੱਸਿਆ ਤੇ ਅਸੀਂ ਉਹਨਾਂ ਤੱਕ ਪਹੁੰਚੇ।
ਉਹਨਾਂ ਦੇ ਟਰੱਕ ਟਰੱਕ ਵਗੈਰਾ ਟਰੱਕ ਵਗੈਰਾ ਚੱਲ।
ਤੇ ਡਾਕਟਰ ਸਾਹਿਬ ਨੂੰ ਘੱਟੋ ਘੱਟ ਹੁਣ ਇੱਕ ਆਸ ਤਾਂ ਮੁੱਕ ਜੂਗੀ ਨਾ, ਇੱਕ ਇਹ ਤਾਂ ਹੋ ਜੂਗਾ ਵੀ ਹੁਣ ਮੇਰਾ ਇਹੀ ਘਰ ਆ, ਵੀ ਮੈਂ ਹੁਣ ਇੱਥੇ ਰਹਿ ਕੇ ਹੀ ਪ੍ਰੈਕਟਿਸ ਕਰਨੀ ਆ, ਇੱਥੇ ਰਹਿ ਕੇ ਮੈਂ ਲੋਕਾਂ ਦੇ ਇਲਾਜ ਕਰਨੇ ਆ। ਸੋਚਿਓ ਵੀ, ਵਿਚਾਰਿਓ ਵੀ ਜੀ, ਆਪਣੇ ਆਸ-ਪਾਸ ਨਜ਼ਰ ਵੀ ਜ਼ਰੂਰ ਮਾਰਿਓ ਜੀ।